ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਛੇਵੇਂ ਤਨਖਾਹ ਕਮਿਸ਼ਨ ਦੀ 5.5 ਸਾਲਾਂ ਦੇ ਬਕਾਏ ਸੰਬੰਧੀ ਪੈਨਸ਼ਨਾਂ ਦੀ ਪਹਿਲੀ ਕਿਸ਼ਤ ਖਾਤਿਆਂ ਵਿੱਚ ਨਾ ਆਉਣ ਦੇ ਕਾਰਨ ਤੇ ਕਿਸ਼ਤ ਜਾਰੀ ਹੋਣ ਲਈ ਲੱਗਣ ਵਾਲੇ ਸਮੇਂ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਭਾਵੇਂ ਬਹੁਤ ਸਾਰੇ ਪੈਨਸ਼ਨਰਾਂ ਦੀ ਛੇਵੇਂ ਤਨਖਾਹ ਕਮਿਸ਼ਨ ਸੰਬੰਧੀ 5.5 ਸਾਲਾਂ ਦੇ ਬਕਾਏ ਦੀ ਪਹਿਲੀ ਕਿਸ਼ਤ ਉਹਨਾਂ ਦੇ ਖਾਤਿਆਂ ਵਿੱਚ ਮਈ ਵਿੱਚ ਕ੍ਰੈਡਿਟ ਕਰ ਦਿੱਤੀ ਗਈ ਸੀ, ਪਰੰਤੂ ਅਜੇ ਵੀ ਬਹੁਤ ਸਾਰੇ ਪੈਨਸ਼ਨਰ ਅਜਿਹੇ ਹਨ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਬਕਾਏ ਦੀ ਪਹਿਲੀ ਕਿਸ਼ਤ ਕ੍ਰੈਡਿਟ ਨਾ ਹੋਣ ਕਾਰਨ ਉਹ ਚਿੰਤਾ ਵਿੱਚ ਹਨ ਤੇ ਬੜੀ ਬੇਸਬਰੀ ਦੇ ਨਾਲ ਇਸ ਦਾ ਇੰਤਜ਼ਾਰ ਕਰ ਰਹੇ ਹਨ। ਤਾਂ ਆਓ ਡਿਟੇਲ ਨਾਲ ਜਾਣਦੇ ਹਾਂ ਕਿ ਬਕਾਏ ਦੀ ਪਹਿਲੀ ਕਿਸ਼ਤ ਖਾਤੇ ਵਿੱਚ ਕ੍ਰੈਡਿਟ ਨਾ ਹੋਣ ਦੇ ਕੀ ਕਾਰਨ ਹੋ ਸਕਦੇ ਹਨ ਤੇ ਇਹਦਾ ਕੀ ਹੱਲ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਪੈਨਸ਼ਨਰਾਂ ਦੀ ਜੋ ਖੁਦ ਰੈਗੂਲਰ ਤੌਰ ਤੇ ਆਪਣੇ ਬੈਂਕ ਰਾਹੀਂ ਪੈਨਸ਼ਨ ਲੈ ਰਹੇ ਹਨ, ਪਰੰਤੂ ਉਹਨਾਂ ਦੀ ਬਕਾਏ ਦੀ ਪਹਿਲੀ ਕਿਸ਼ਤ ਅਜੇ ਤੱਕ ਉਹਨਾਂ ਦੇ ਖਾਤੇ ਦੇ ਵਿੱਚ ਨਹੀਂ ਆਈ। ਇਸ ਸੰਬੰਧੀ ਬੈਂਕਾਂ ਨੇ ਸਪਸ਼ਟੀਕਰਨ ਦਿੱਤਾ ਹੈ ਕਿ ਉਹ ਪੂਰੀ ਤਨਦੇਹੀ ਨਾਲ ਬਕਾਏ ਸੰਬੰਧੀ ਵਰਕ ਕਰ ਰਹੇ ਹਨ ਤੇ ਪੈਨਸ਼ਨਰਾਂ ਨੂੰ ਕੁਝ ਦਿਨ ਹੋਰ ਇੰਤਜ਼ਾਰ ਕਰ ਲੈਣਾ ਚਾਹੀਦਾ ਹੈ, ਨਹੀਂ ਤਾਂ ਅਗਲੇ ਮਹੀਨੇ ਦੀ ਪੈਨਸ਼ਨ ਨਾਲ ਉਹਨਾਂ ਨੂੰ ਬਕਾਏ ਦੀਆਂ ਦੋ ਕਿਸ਼ਤਾਂ ਅਦਾ ਕਰ ਦਿੱਤੀਆਂ ਜਾਣਗੀਆਂ। ਛੋਟੇ ਬੈਂਕ ਇਸ ਸੰਬੰਧੀ ਮੈਨੂਅਲੀ ਕੰਮ ਕਰ ਰਹੇ ਹਨ, ਜਿਸ ਕਰਕੇ ਪਹਿਲੀ ਕਿਸ਼ਤ ਦੀ ਅਦਾਇਗੀ ਵਿੱਚ ਦੇਰੀ ਹੋ ਰਹੀ ਹੈ। ਦੂਜੀ ਸ਼੍ਰੇਣੀ ਉਹਨਾਂ ਪੈਨਸ਼ਨਰਾਂ ਦੀ ਹੈ ਜੋ 1/1/16 ਤੋਂ ਬਾਅਦ ਰਿਟਾਇਰ ਹੋਏ ਹਨ। ਉਹਨਾਂ ਸੰਬੰਧੀ ਬੈਂਕਾਂ ਨੇ ਮਿਤੀ 14/5/2025 ਨੂੰ ਪੰਜਾਬ ਸਰਕਾਰ ਨੂੰ ਇੱਕ ਮੇਲ ਕਰਕੇ ਪੁੱਛਿਆ ਹੈ ਕਿ ਉਹਨਾਂ ਤੇ 18/2/2025 ਦਾ ਨੋਟੀਫਿਕੇਸ਼ਨ ਲਾਗੂ ਹੁੰਦਾ ਹੈ ਜਾਂ ਨਹੀਂ। ਵੈਸੇ 1/1/16 ਤੋਂ ਬਾਅਦ ਰਿਟਾਇਰ ਹੋਣ ਵਾਲੇ ਪੈਨਸ਼ਨਰਾਂ ਨੂੰ ਸੋਧੀ ਹੋਈ ਲੀਵ ਇਨਕੈਸ਼ਮੈਂਟ ਦੇਣ ਦਾ ਪੱਤਰ ਦੇ ਵਿੱਚ ਜ਼ਿਕਰ ਤਾਂ ਹੈ, ਤਾਂ ਫਿਰ ਉਹਨਾਂ ਤੇ 18/2/2025 ਦਾ ਨੋਟੀਫਿਕੇਸ਼ਨ ਲਾਗੂ ਨਾ ਕਰਨਾ ਤਰਕ ਸੰਗਤ ਨਹੀਂ ਹੈ। ਪਰੰਤੂ ਸਰਕਾਰ ਬੈਂਕਾਂ ਨੂੰ ਇਸ ਸੰਬੰਧੀ ਕੀ ਸਪਸ਼ਟੀਕਰਨ ਦਿੰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੀਜੀ ਕੈਟੇਗਰੀ ਵਿੱਚ ਅਜਿਹੇ ਪੈਨਸ਼ਨਰ ਹਨ ਜੋ 1/1/16 ਤੋਂ ਬਾਅਦ ਕੁਝ ਸਮਾਂ ਮੁਲਾਜ਼ਮ ਸਨ, ਪਰ ਬਾਅਦ ਦੇ ਵਿੱਚ ਪੈਨਸ਼ਨਰ ਬਣ ਗਏ। ਇਸੇ ਤਰ੍ਹਾਂ ਜੋ 1/1/16 ਤੋਂ ਬਾਅਦ ਐਕਸਟੈਂਸ਼ਨ ਤੇ ਚੱਲ ਰਹੇ ਸਨ, ਉਹਨਾਂ ਬਾਰੇ ਫਿਲਹਾਲ ਇਹ ਫਾਰਮੂਲਾ ਹੈ ਕਿ employee means employee and pensioner means pensioner।
ਭਾਵੇਂ ਜੋ ਟਾਈਮ ਉਹਨਾਂ ਮੁਲਾਜ਼ਮ ਵਜੋਂ ਕੰਮ ਕੀਤਾ ਹੈ, ਉਹ ਬਕਾਇਆ DDO ਕਢਾਏਗਾ ਤੇ ਬਾਅਦ ਦੇ ਵਾਲੇ ਸਮੇਂ ਦਾ ਬਕਾਇਆ ਬੈਂਕ ਅਦਾ ਕਰਨਗੇ। ਫਿਰ ਡੈਥ ਕੇਸ ਵਾਲੇ ਪੈਨਸ਼ਨਾਂ ਦੇ ਡਾਊਟਸ ਬਾਰੇ ਗੱਲ ਕਰਦੇ ਹਾਂ। ਇਸ ਵਿੱਚ ਦੋ ਤਰ੍ਹਾਂ ਦੀਆਂ ਕੈਟਾਗਰੀਆਂ ਹੋ ਸਕਦੀਆਂ ਹਨ। ਪਹਿਲੀ ਕੈਟਾਗਰੀ ਵਿੱਚ ਉਹ ਪੈਨਸ਼ਨਰ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ, ਪਰੰਤੂ ਫੈਮਿਲੀ ਪੈਨਸ਼ਨਰ ਜਿੰਦਾ ਹੈ, ਤਾਂ ਇਸ ਹਾਲਤ ਵਿੱਚ ਸਾਰਾ ਬਕਾਇਆ ਲੰਪ ਸਮ ਫੈਮਿਲੀ ਪੈਨਸ਼ਨਰ ਨੂੰ ਮਿਲੇਗਾ। ਦੂਜੀ ਕੈਟਾਗਰੀ ਅਜਿਹੇ ਪੈਨਸ਼ਨਰ ਦੀ ਹੈ ਜਿਸ ਵਿੱਚ ਪੈਨਸ਼ਨਰ ਦੀ ਵੀ ਤੇ ਫੈਮਿਲੀ ਪੈਨਸ਼ਨਰ ਦੀ ਵੀ ਡੈਥ ਹੋ ਚੁੱਕੀ ਹੈ, ਖਾਤਾ ਬੰਦ ਹੋ ਚੁੱਕਿਆ ਹੈ, ਤਾਂ ਇਹਦਾ ਬਕਾਇਆ ਪ੍ਰਾਪਤ ਕਰਨ ਦਾ ਪ੍ਰੋਸੈਸ ਥੋੜ੍ਹਾ ਜਿਹਾ ਕੰਪਲੀਕੇਟਡ ਹੋਵੇਗਾ। ਪਹਿਲਾਂ ਲੀਗਲ ਹੈਰ ਨੂੰ ਬੇਸ ਬ੍ਰਾਂਚ ਵਿੱਚ ਜਾ ਕੇ ਪਤਾ ਕਰਨਾ ਚਾਹੀਦਾ ਹੈ ਕਿ ਪੈਨਸ਼ਨਰ ਨੇ ਲਾਈਫ ਟਾਈਮ ਏਰੀਅਰ ਸੰਬੰਧੀ ਨੋਮੀਨੇਸ਼ਨ ਫਾਰਮ ਭਰਿਆ ਸੀ ਜਾਂ ਨਹੀਂ। ਜੇ ਉਹ ਫਾਰਮ ਭਰਿਆ ਹੋਇਆ ਹੈ, ਤਾਂ ਫਿਰ ਨੋਮੀਨੀ ਨੂੰ ਬੈਂਕ ਮੈਨੇਜਰ ਨੂੰ ਲਿਖਤੀ ਬੇਨਤੀ ਏਰੀਅਰ ਅਦਾ ਕਰਨ ਸੰਬੰਧੀ ਕਰਨੀ ਚਾਹੀਦੀ ਹੈ, ਜੋ ਕਿ ਸਾਰਾ ਬਕਾਇਆ ਲੰਪ ਸਮ ਨੋਮੀਨੀ ਨੂੰ ਅਦਾ ਕਰ ਦਿੱਤਾ ਜਾਵੇਗਾ। ਪਰੰਤੂ ਜੇਕਰ ਲਾਈਫ ਟਾਈਮ ਏਰੀਅਰ ਸੰਬੰਧੀ ਫਾਰਮ ਭਰ ਕੇ ਕਿਸੇ ਵੀ ਨੋਮੀਨੀ ਨੂੰ ਨਹੀਂ ਬਣਾਇਆ ਗਿਆ, ਤਾਂ ਫਿਰ CPPC ਵੱਲੋਂ ਜਾਰੀ ਕੀਤੀ ਗਈ ਇੱਕ ਚੈੱਕ ਲਿਸਟ ਅਨੁਸਾਰ ਡਾਕੂਮੈਂਟਸ ਪੂਰੇ ਕਰਨੇ ਤੇ ਬੇਸ ਬ੍ਰਾਂਚ ਜਿੱਥੋਂ ਪੈਨਸ਼ਨਰ ਨੂੰ ਪੈਨਸ਼ਨ ਮਿਲਦੀ ਸੀ, ਉੱਥੋਂ ਸਾਰੇ ਡਾਕੂਮੈਂਟਸ ਤਸਦੀਕ ਕਰਵਾ ਕੇ ਸੈਂਟਰਲਾਈਜ਼ਡ ਪੈਨਸ਼ਨ ਪ੍ਰੋਸੈਸਿੰਗ ਸੈਂਟਰ ਵਿੱਚ ਦੇਣੇ ਚਾਹੀਦੇ ਹਨ ਤੇ ਉਹ ਸੈਂਟਰ ਬਕਾਇਆ ਅਦਾ ਕਰ ਦੇਵੇਗਾ। ਉਦਾਹਰਨ ਵਜੋਂ PNB ਦਾ ਲੁਧਿਆਣਾ ਵਿਖੇ CPPC ਹੈ ਤੇ ਉੱਥੇ ਡਾਕੂਮੈਂਟਸ ਜਮ੍ਹਾਂ ਕਰਵਾਉਣੇ ਹਨ। ਡਾਕੂਮੈਂਟਸ ਇਸ ਤਰ੍ਹਾਂ ਹਨ: ਵਾਰਸ ਬੈਂਕ ਬ੍ਰਾਂਚ ਵਿੱਚ ਅਰਜ਼ੀ ਦੇਵੇ, ਦੋਹਾਂ ਦੇ ਡੈਥ ਸਰਟੀਫਿਕੇਟ, ਯਾਨੀ ਪੈਨਸ਼ਨਰ ਤੇ ਫੈਮਿਲੀ ਪੈਨਸ਼ਨਰ ਦੇ ਡੈਥ ਸਰਟੀਫਿਕੇਟ ਇਸ ਦੇ ਨਾਲ ਅਟੈਚ ਕੀਤੇ ਜਾਣ, ਇੱਕ ਐਫੀਡੇਵਿਟ ਜਿਸ ਵਿੱਚ ਵਾਰਸ ਦਾ ਨਾਮ, ਰਿਸ਼ਤਾ ਦਰਜ ਹੋਵੇ। ਜੇ ਵਾਰਸ ਇੱਕ ਤੋਂ ਵੱਧ ਹਨ, ਤਾਂ ਸਾਰੇ ਵਾਰਸ ਇੱਕ ਵਾਰਸ ਨੂੰ ਬਕਾਇਆ ਦੇ ਦਿੱਤੇ ਜਾਣ ਸੰਬੰਧੀ ਐਫੀਡੇਵਿਟ ਦੇਣਗੇ। KYC documents ਜਿਵੇਂ ਆਧਾਰ ਕਾਰਡ, ਪੈਨ ਕਾਰਡ ਤੇ ਫੋਟੋਆਂ ਆਦਿ ਵੀ ਨਾਲ ਸਬਮਿਟ ਕਰਾਉਣੀਆਂ ਪੈਣਗੀਆਂ। ਬੈਂਕ ਖਾਤੇ ਦੀ ਕਾਪੀ ਵੀ ਨੱਥੀ ਕੀਤੀ ਜਾਵੇ। ਜੇਕਰ ਕੋਈ ਵਸੀਅਤ ਜਾਂ will pensioner, family pensioner ਦੁਆਰਾ ਕੀਤੀ ਗਈ ਹੋਵੇ, ਤਾਂ ਉਹ ਵੀ ਨੱਥੀ ਕੀਤੀ ਜਾ ਸਕਦੀ ਹੈ। ਵਾਰਸਾਂ ਵੱਲੋਂ ਸਕਸੈਸ਼ਨ ਸਰਟੀਫਿਕੇਟ ਵੀ ਜੇਕਰ ਉਹ ਚਾਹਣ ਤਾਂ ਜਮ੍ਹਾਂ ਕਰਵਾਇਆ ਜਾ ਸਕਦਾ ਹੈ। ਇਹਦੇ ਨਾਲ ਇੱਕ ਅੰਡਰਟੇਕਿੰਗ ਵੀ ਦੇਣੀ ਪਵੇਗੀ ਕਿ ਜੇਕਰ ਬਕਾਏ ਦੀ ਕੋਈ ਵਾਧੂ ਰਕਮ ਜਮ੍ਹਾਂ ਹੋ ਜਾਂਦੀ ਹੈ, ਅਦਾ ਕਰ ਦਿੱਤੀ ਜਾਂਦੀ ਹੈ, ਤਾਂ ਫਿਰ ਉਹ ਵਾਪਸ ਕਰਨ ਲਈ ਪਾਬੰਦ ਹੋਵੇਗਾ। ਇਸ ਬਾਰੇ ਡਾਕੂਮੈਂਟਸ ਸੰਬੰਧਿਤ ਬੇਸ ਬੈਂਕ ਵੱਲੋਂ ਬਕਾਇਆ ਤਸਦੀਕ ਕਰਵਾ ਕੇ CPPC centre ਵਿੱਚ ਜਮ੍ਹਾਂ ਕਰਾਉਣੇ ਪੈਣਗੇ ਤੇ ਉਹ ਸੈਂਟਰ ਜੋ ਲੰਪ ਸਮ ਹੈ ਬਕਾਇਆ ਵਾਰਸ ਨੂੰ ਅਦਾ ਕਰ ਦੇਵੇਗਾ। ਆਸ ਕਰਦੇ ਹਾਂ ਕਿ ਹੁਣ ਸਾਰੇ Doubts Clear ਹੋ ਗਏ ਹੋਣਗੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਹਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।